ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਾਈ ਕੋਲ ਵੱਛੀਆਂ ਛੇ ਸੱਤ ਹੈਗੀਆਂ, ਬਾਕੀ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ, ਪਿੰਡ ਸੰਧੂਆਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਆਪਣਾ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਹਾਂਜੀ, ਨਾਮ ਦੱਸੋ ਜੀ।
ਨਾਮ ਵੀਰੇ ਧਰਮਿੰਦਰ ਸਿੰਘ ਜੀ।
ਨੰਬਰ ਦੱਸੋ ਵੀਰੇ।
ਬਾਹਠ ਅੱਠ ਸੌ ਦੋ ਜੀ, ਅਠਾਰਾਂ ਸੌ ਚੁਤਾਲੀ ਜੀ।
ਕਿੰਨੇ ਨਗ ਆ ਵੀਰੇ ਆਪਣੇ ਕੋਲ ਬਗਾਊ?
ਆਪਣੇ ਕੋਲ ਵੀਰੇ ਅੱਜ ਟੋਟਲ ਸੱਤ ਨਗ ਆ ਜੀ, ਦੋ ਜਰਸੀ ਵੱਛੀਆਂ, ਪੰਜ ਐਚ ਐਫ ਨਸਲ ਦੀਆਂ ਜੀ।
ਹਾਂਜੀ, ਠੀਕ ਹੈ ਜੀ। ਦਿਖਾਓ ਖੋਲ ਕੇ ਆ ਬੱਸੀ ਛੋਟੀ ਜਰਸੀ।
ਕਿਹੜੀ? ਇਹਦੀ ਅੱਠ ਕੁ ਮਹੀਨਿਆਂ ਦੀ ਬਾਈ ਉਮਰ ਹੈਗੀ ਵੱਛੀ ਦੀ, ਆਪਾਂ ਇਹਨੂੰ ਤੋਰ ਦਿੰਦੇ ਹਾਂ ਜੀ।
ਹਾਂਜੀ ਹਾਂਜੀ, ਠੀਕ ਹੈ ਜੀ,
ਬਲਕੈਨੋ ਬੋਲਦੀ ਬਾਈ ਵੱਛੀ ਹੈਗੀ, ਛੱਬੀ ਸਤਾਈ ਕਿਲੋ ਦਾ ਰਿਕਾਰਡ ਹੈ ਜੀ ਇਹਦਾ।
ਠੀਕ ਹੈ ਜੀ। ਬਈ ਥਣ ਥੁਣ ਦੇਖ ਸਕਦੇ ਹੋ, ਸਾਰੇ ਇੱਕੋ ਜਿਹੇ ਆ। ਤੇ ਦੇਖ ਸਕਦੇ ਹੋ ਫੇਸ ਫੂਸ।
ਖੁੱਲੀਆਂ ਆਈਆਂ ਕਰਕੇ ਨਾ ਬਾਈ ਅਲਕ ਤਾਂ ਜ਼ਰੂਰ ਮੰਨਦੇ ਆ। ਧਲਿਆਰੇ ਦੀ ਆਪਾਂ ਸੱਤੇ ਨਾਲ ਗਈ ਇੱਕ ਫਾਰਮ ਚੋਂ ਲਈ ਸੀਗੇ ਇਹ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਹੋ ਭਰਾ, ਬੱਸੀ ਤੁਹਾਡੇ ਸਾਹਮਣੇ ਆ। ਬਾਈ ਕੋਲ ਜੇ ਕਿਸੇ ਨੂੰ ਚਾਹੀਦੀ ਤਾਂ ਲੈ ਸਕਦੇ ਹੋ। ਕੀ ਰੇਟ ਰੂਟ ਆ ਵੀਰੇ ਇਹਦਾ? ਪ੍ਰਾਈਸ ਬਾਈ ਬਾਈ ਹਜ਼ਾਰ ਰੁਪਇਆ ਤੁਹਾਡੇ ਸਾਹਮਣੇ ਆ।
ਰੇਟ ਇਹਦਾ ਬਾਈ ਹਜ਼ਾਰ ਰੁਪਏ ਜੀ।
ਹਾਂਜੀ, ਅਗਲੀ ਦਿਖਾਓ ਜੀ।
ਸਵਾ ਕੁ ਸਾਲ ਦੀ ਬਾਈ ਉਮਰ ਆ ਵੱਛੀ ਦੀ, ਲੈਮਨ ਹੈਡ ਦੀ ਵੱਛੀ ਜੀ, ਬਾੜ ਵਾਈਡ ਦੀ।
ਠੀਕ ਹੈ ਜੀ, ਠੀਕ ਹੈ ਜੀ।
ਹੋ ਪਿੱਛੇ
ਦੇਖ ਸਕਦੇ ਹੋ ਭਰਾ। ਕਿੰਨੇ ਕੁ ਟਾਈਮ ਦੀ ਹੋਈ ਵੀਰੇ ਇਹ? ਸਵਾ ਸਾਲ।
ਸਵਾ ਕੁ ਸਾਲ ਦੀ ਆ ਬਾਈ, ਛੱਬੀ ਸਤਾਈ ਦਿਨ ਹੋ ਗਏ ਤੇ ਟੀਕਾ ਲੱਗੇ ਨੂੰ ਅੱਜ।
ਠੀਕ ਹੈ ਜੀ, ਠੀਕ ਹੈ ਜੀ,
ਢਾਂਚਾ ਜਿਹੜਾ ਤਾਂ ਤੋਂ ਸਾਫ ਸੁਥਰੀ ਵੱਛੀ ਹੈਗੀ ਤੇ ਥੱਲੇ ਝੋਲੀ ਝੂਲੀ ਚ ਥਾਂ ਤੁਹਾਨੂੰ ਦੇਖ ਲਓ, ਵਧੀਆ ਸਾਫ ਸੁਥਰੀ ਚਾਰੇ ਥਾਂ।
ਠੀਕ ਹੈ ਜੀ, ਠੀਕ ਹੈ ਜੀ। ਦੇਖ ਸਕਦੇ ਹੋ ਭਰਾ, ਦੇਖੋ ਜੀ, ਹਾਂ ਫੇਸ ਫੂਸ ਦੇਖ ਸਕਦੇ ਹੋ।
ਵੱਛੀ ਦੀ ਫੇਸ ਦੀ ਕੁਆਲਿਟੀ। ਤੇ ਰੇਟ ਇਹਦਾ ਆਪਾਂ ਪੱਚੀ ਹਜ਼ਾਰ ਕਰਦੇ ਹਾਂ ਜੀ।
ਰੇਟ ਬਾਈ ਜੀ ਇਕੱਤੀ ਹਜ਼ਾਰ ਰੁਪਇਆ।
ਹਾਂਜੀ,
ਦੇਖ ਸਕਦੇ ਹੋ, ਸਵਾ ਕੁ ਸਾਲ ਦੀ ਵੱਛੀ ਹੈ, ਜਰਸੀ ਵੱਛੀ ਹੈ ਜੀ, ਬਹੁਤ ਸੀਲ ਵੱਛੀ ਹੈ। ਕੱਦ ਕੁੱਦ ਸੁੱਖ ਨਾਲ ਵਧੀਆ ਬਾਈ ਕਹਿੰਦਾ, ਟੀਕਾ ਵੀ ਭਰਾਇਆ ਬਾਈ, ਦੇਖ ਸਕਦੇ ਹੋ।
ਆ ਥੱਲੇ ਥਾਂ ਥਾਂ ਦਿਖਾ ਦਿਓ ਬਾਈ।
ਥਾਂ ਥੂੰ ਦੇਖੋ ਜੀ, ਸਾਰੇ ਇੱਕੋ ਜਿਹੇ ਥਣ ਆ ਜੀ, ਦੇਖ ਸਕਦੇ ਹੋ, ਠੰਡੀ ਸੀਲ ਹੈ ਜੀ। ਹਾਂਜੀ ਭਰਾ, ਅਗਲੀ ਦਿਖਾਓ ਜੀ।
ਇਹ ਵੀਰੇ ਏ ਬੀ ਐਸ ਸਟ੍ਰਾਈਕਰ ਬੋਲ ਦੀ ਵੱਛੀ ਹੈ ਜੀ, ਸਵਾ ਕੁ ਸਾਲ ਦੀ ਵੱਛੀ ਦੀ ਉਮਰ ਹੈਗੀ।
ਹਾਂਜੀ ਹਾਂਜੀ, ਠੀਕ ਹੈ ਜੀ,
ਵੱਛੀ ਦਾ ਢਾਂਚਾ ਦੇਖ ਲਓ ਉੱਪਰ ਤੋਂ ਤੁਸੀਂ, ਪੂਰਾ ਸਟ੍ਰੇਟ, ਚੌੜੀ ਚੂੜੀ ਬਹੁਤ ਹੈਗੀ ਤਾਂ ਤੋਂ ਜੀ।
ਠੀਕ ਹੈ ਜੀ, ਠੀਕ ਹੈ ਜੀ। ਇੱਕ ਮਿੰਟ ਵੀਰੇ, ਥਾਂ ਤੁਹਾਨੂੰ ਦਿਖਾਈ। ਦੇਖ ਸਕਦੇ ਹੋ ਭਰਾ, ਥਾਂ ਥੂੰ
ਪਿਛਲੇ ਪਾਸੇ ਤੋਂ ਢਾਂਚਾ ਦੇਖ ਲਓ ਬਾਈ ਵੱਛੀ ਦਾ ਤੁਸੀਂ, ਥਾਂ ਤੁਹਾਨੂੰ ਚਾਰੇ ਨਿਖੜਵੇਂ, ਫੋੜ ਸ਼ਾਂ ਤਾਂ ਹੈ ਹੀ ਨਹੀਂ ਜੀ, ਲਾਂਭੇ ਵਾਲਾ ਕੋਈ ਕੰਮ ਨਹੀਂ ਹੈਗਾ ਆਪਣਾ।
ਢਾਂਚਾ ਦੇਖੋ ਜੀ ਸਾਰਾ ਥਾਂ ਥੂੰ। ਠੀਕ ਹੈ ਜੀ,
ਮੰਨ ਲਓ ਆਪਣਾ ਮਾਲ ਆਨਲਾਈਨ ਵੀ ਬਹੁਤ ਜ਼ਿਆਦਾ ਜਾਂਦਾ ਹੈਗਾ।
ਠੀਕ ਹੈ ਜੀ।
ਹਾਂਜੀ,
ਭਰਾ ਰੇਟ ਰੂਟ ਕੀ ਹੈ ਜੀ ਇਹਦਾ?
ਇਹਦਾ ਰੇਟ ਅਠਾਈ ਹਜ਼ਾਰ ਰੁਪਏ ਜੀ।
ਬਾਈ ਅਠਾਈ ਹਜ਼ਾਰ ਰੁਪਇਆ ਰੇਟ ਆ।
ਹਾਂਜੀ,
ਤੇ ਟੀਕਾ ਟੂਕਾ ਤਾਂ ਨਹੀਂ ਭਰਾਇਆ ਵੀਰੇ?
ਨਹੀਂ ਇਹਦਾ ਟੀਕਾ ਨਹੀਂ ਭਰਾਇਆ ਜੀ, ਟੀਕੇ ਦੇ ਤਿਆਰ ਆ ਬਾਈ ਵੱਛੀਆਂ ਇਹ ਤਿੰਨ।
ਹਾਂਜੀ, ਊਂ ਟੀਕੇ ਤੇ ਤਿਆਰ ਆ ਬਾਈ ਕਹਿੰਦਾ।
ਤੇ ਮਦਰ ਰਿਕਾਰਡ ਇਹਦਾ ਪੰਤਾਲੀ ਪਲੱਸ ਹੈ ਜੀ ਤਿੰਨ ਵੱਛੀਆਂ ਦਾ, ਆਹ ਜਿਹੜੀਆਂ ਤਿੰਨੇ ਵੱਛੀਆਂ ਵੱਡੀਆਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਆਹ ਵੀ ਦਿਖਾ ਦਿਓ ਜੀ।
ਦੂਜੇ ਨੰਬਰ ਤੇ ਇਹ ਆ ਗਈ ਵੀਰੇ ਆਪਣੀ ਚੌਥੇ ਨੰਬਰ ਤੇ, ਇਹ ਪੀਡੀਐਫ ਦੇ ਵੀਰੇ ਮੈਸੀ ਬੁੱਲ ਦੀ ਵੱਛੀ ਹੈ ਜੀ, ਸਵਾ ਕੁ ਸਾਲ ਦੀ ਉਮਰ ਆ ਵੱਛੀ ਦੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਵੱਛੀ ਦਾ ਢਾਂਚਾ ਜਿਹੜਾ ਉਹ ਤੁਸੀਂ ਦੇਖ ਲਓ, ਤੋਰਾ ਤੂਰਾ ਦੇਖ ਲਓ।
ਠੀਕ ਹੈ ਜੀ। ਦੇਖ ਸਕਦੇ ਹੋ, ਤੋਰਾ ਤੂਰਾ ਦੇਖ ਸਕਦੇ ਹੋ ਭਰਾ।
ਥਣ ਆਪਾਂ ਇਹਦੇ ਬਾਰੇ ਬੰਨ੍ਹ ਕੇ ਦਿਖਾ ਦਿੰਦੇ ਹੈਗੇ।
ਨਾ ਨਾ, ਬਸ ਦੀ ਥਣ ਚਾਰ ਇੱਕੋ ਜੀ।
ਹਾਂਜੀ, ਚਾਰੇ ਇੱਕੋ ਜਿਹੇ ਹੈਗੇ, ਗੈਪ ਤੇ ਬਿਖੜੇ ਬਿਖੜੇ।
ਆ ਫੇਸ ਦਿਖਾ ਦਿਓ ਮਾੜਾ ਜਿਹਾ ਬਸ।
ਫੇਸ ਬਿਊਟੀ ਦੇਖ ਲਓ ਵੱਛੀ ਦੀ।
ਠੀਕ ਹੈ ਜੀ।
ਬਾਈ, ਸਵਾ ਕੁ ਸਾਲ ਦੀ ਉਮਰ ਆ, ਦੇਖ ਸਕਦੇ ਹੋ।
ਟੀਕੇ ਦੇ ਤਿਆਰ ਹੈਗੇ, ਪੰਤਾਲੀ ਪਲੱਸ ਵੀਰੇ ਮਦਰ ਰਿਕਾਰਡ ਆ ਗਿਆ ਇਹਨਾਂ ਦਾ।
ਠੀਕ ਹੈ ਜੀ। ਹਾਂਜੀ ਭਰਾ, ਰੇਟ ਰੂਟ ਦੱਸੋ ਜੀ ਇਹਦਾ।
ਰੇਟ ਇਹਦਾ ਜੀ ਬਾਈ ਅਠਾਈ ਹਜ਼ਾਰ ਰੁਪਏ ਜੀ।
ਬਾਈ, ਅਠਾਈ ਹਜ਼ਾਰ ਰੁਪਇਆ ਰੇਟ ਆ, ਦੇਖ ਸਕਦੇ ਹੋ।
ਹਾਂਜੀ, ਬੱਚੀ ਦੀ ਚੜਾਈ, ਹਾਈਟ, ਲੈਂਥ, ਬਾਡੀ weight ਦੇਖ ਲਓ ਤੁਸੀਂ।
ਠੀਕ ਹੈ, ਦੇਖ ਸਕਦੇ ਹੋ। ਠੀਕ ਹੈ ਜੀ। ਹਾਂ ਜੀ, ਅਗਲੇ ਨੰਬਰ ਤੇ ਹੋ ਜੀ ਪੰਜ।
ਅਗਲੀ ਵੀਰੇ ਪੰਜਵੇਂ ਨੰਬਰ ਤੇ ਜੀ ਪੀਡੀਐਫ ਦੇ ਵੀਰੇ ਗਲੈਕਸੀ ਬੋਲ ਦੀ ਬੱਚੀ ਹੈ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਸਵਾ ਕੁ ਸਾਲ ਦੀ ਬੱਚੀ ਦੀ, ਚੌਦਾਂ ਪੰਦਰਾਂ ਮੰਥ ਦੀ ਉਮਰ ਹੈ ਜੀ।
ਠੀਕ ਹੈ ਜੀ।
ਤੋਰਾ ਤੁਹਾਨੂੰ ਦਿਖਾ ਦਿੰਨੇ ਆਪਾਂ।
ਬਾਈ, ਇਹਦਾ ਮਾਂ ਦਾ ਰਿਕਾਰਡ ਕਿੰਨਾ ਸੀ?
ਮਾਂ ਦਾ ਵੀਰੇ ਤਿੰਨੇ ਵੱਡੀਆਂ ਬੱਚਿਆਂ ਦਾ ਪੰਤਾਲੀ ਪਲੱਸ ਦਾ ਰਿਕਾਰਡ ਆ ਗਿਆ ਜੀ।
ਠੀਕ ਹੈ ਜੀ, ਦੇਖ ਸਕਦੇ ਹੋ ਬਾਈ।
ਹਾਂਜੀ,
ਤੁਹਾਨੂੰ ਤੁਹਾਨੂੰ ਇੱਕੋ ਜਿਹੇ ਸਾਰੇ। ਫੇਸ ਫੂਸ ਦਿਖਾ ਦਿਓ ਜੀ।
ਫੇਸ ਦੀ ਬਿਊਟੀ ਆਪਾਂ ਦਿਖਾ ਦਿੰਨੇ ਜੀ ਤੁਹਾਨੂੰ।
ਠੀਕ ਹੈ ਜੀ। ਆ ਸਿੰਗ ਮਾੜੇ ਮਾੜੇ ਹੈਗੇ ਜੀ ਇਹਦੇ?
ਨਹੀਂ ਨਹੀਂ ਵੀਰੇ, ਦਾਗੇ ਵੇ ਸਿੰਗ ਤਾਂ ਮੰਨ ਲਓ ਵੀ ਬੱਚੇ ਥੋੜੀਆਂ ਉਮਰ ਚ ਵੱਡੀਆਂ ਹੀ ਹੋ ਜਾਂਦੀਆਂ ਬੱਚੀਆਂ, ਪੰਜ ਸੱਤ ਮਹੀਨੇ ਦੀ ਬੱਚੀ ਦੇ ਦਾਗੇ ਵਿਆਹ ਮੰਨ ਲਓ।
ਅਸੀਂ ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ,
ਦੇਖ ਸਕਦੇ ਹੋ ਭਰਾ। ਕੀ ਰੇਟ ਰੂਟ ਆ ਭਰਾ ਇਹਦਾ?
ਇਹਦਾ ਤੀਹ ਹਜ਼ਾਰ ਰੁਪਈਆ ਜੀ।
ਬਾਈ, ਇਹਦਾ ਤੀਹ ਹਜ਼ਾਰ ਰੁਪਇਆ ਰੇਟ ਆ। ਠੀਕ ਹੈ, ਮਾਂ ਦਾ ਰਿਕਾਰਡ ਤੁਹਾਨੂੰ ਬਾਈ ਨੇ ਦੱਸ ਹੀ ਦਿੱਤਾ। ਬਾਕੀ ਬਾਈ ਜੀ ਨਾਲ ਫੋਨ ਤੇ ਗੱਲ ਕਰ ਲਿਓ, ਜੇ ਕਿਸੇ ਵੀਰ ਦੇ ਫੈਕਟ ਹੋਈ ਤਾਂ ਜ਼ਰੂਰ ਕਨੈਕਟ ਕਰਿਓ ਬਾਈ ਨਾਲ। ਹਾਂਜੀ,
ਅੱਗੇ ਵੀਰੇ ਆਪਣੀ ਹੈਗੀ ਛੇਵੇਂ ਨੰਬਰ ਤੇ ਬੱਚੀ, ਏਬੀਐਸ ਅਰਮਾਡਾ ਬੋਲ ਦੀ ਬੱਚੀ ਹੈ ਜੀ।
ਠੀਕ ਹੈ ਜੀ।
ਸਾਲ ਕੁ ਦੇ ਕਰੀਬ ਇਹਦੀ ਉਮਰ ਹੈਗੀ, ਚੌਂਤੀ ਪੈਂਤੀ ਕਿਲੋ ਦਾ ਮਦਰ ਰਿਕਾਰਡ ਆ ਜੀ ਇਹਦਾ।
ਠੀਕ ਹੈ ਜੀ। ਠੀਕ ਹੈ ਜੀ।
ਬੱਚੀ ਦੀ ਫੇਸ ਬਿਊਟੀ ਤੇ ਢਾਂਚਾ ਜਿਹੜਾ ਉਹ ਤੁਸੀਂ ਦੇਖ ਲਓ, ਤੋਰਾ ਦੂਰਾ ਬੱਚੀ ਦਾ ਸਾਫ ਸੁਥਰਾ, ਥਣ ਥੱਲੇ ਚਾਰ ਨਿਖੜਵੇਂ ਗੈਪ ਤੇ ਫੋੜ ਛਾਂਗ ਤਾਂ ਭੋਰਾ ਵੀ ਹੈ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਹਾਂਜੀ,
ਫੇਸਬੁੱਕ ਦਿਖਾ ਦਿਓ ਬਾਈ ਇਹਦਾ। ਦੇਖ ਸਕਦੇ ਹੋ ਫੇਸਬੁੱਕ ਛੇ ਨੰਬਰ ਤੇ ਸੀ ਬੱਸੀ ਜੀ।
ਰੇਟ ਇਹਦਾ ਤੇਈ ਹਜ਼ਾਰ ਰੁਪਈਆ ਜੀ, ਮਾਨ ਤਾਨ ਉਹ 'ਚੋਂ ਵੀ ਹੋ ਜੂਗਾ ਜੀ।
ਰੇਟ ਠੀਕ ਹੈ ਜੀ। ਬਾਈ ਰੇਟ ਕਹਿੰਦਾ, ਬਾਈ ਜੀ ਕਹਿੰਦਾ ਤੇਈ ਹਜ਼ਾਰ, ਬਾਕੀ ਬਾਈ ਕਹਿੰਦਾ ਫੋਨ ਤੇ ਮਾਨ ਤਾਨ ਹੋ ਜੂਗਾ ਜੀ। ਠੀਕ ਹੈ ਜੀ ਬਾਈ, ਅਗਲੇ ਨੰਬਰ ਦਿਖਾਓ ਜੀ।
ਆਪਣੀ ਵੀਰੇ ਅੱਗੇ ਲਾਸਟ ਸੱਤਵੇਂ ਨੰਬਰ ਤੇ ਜੀ ਪ੍ਰਵੀਨ ਬੋਲ ਦੀ ਬੱਚੀ ਆ ਬਾੜ ਵਾਈਡ ਦੀ, ਸਾਲ ਕੁ ਦੇ ਕਰੀਬ ਉਮਰ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਤੋਰਾ ਤੁਹਾਨੂੰ ਆਪਾਂ ਇਹਦਾ ਵੀ ਦਿਖਾ ਦਿੰਦੇ ਆ ਜੀ।
ਠੀਕ ਹੈ, ਦੇਖ ਸਕਦੇ ਹੋ ਭਰਾ, ਜੇ ਕਿਸੇ ਵੀਰ ਦੇ ਫਿੱਟ ਆਈ ਤਾਂ ਜ਼ਰੂਰ ਬਾਈ ਨਾਲ ਕਨੈਕਟ ਕਰਿਓ। ਠੀਕ ਹੈ ਜੀ, ਤੋਰ ਦੋ ਮਾੜਾ।
ਮੰਨ ਲਓ ਅਲਕ ਤਾਂ ਜ਼ਰੂਰ ਮੰਨਦੇ ਆ ਧਲਿਆਰੇ ਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਇਹਦਾ ਕੀ ਪ੍ਰਾਈਜ਼ ਆ ਬਾਈ?
ਇਹਦਾ ਪੱਚੀ ਹਜ਼ਾਰ ਰੁਪਈਆ ਜੀ,
ਬਾਈ ਪੱਚੀ ਹਜ਼ਾਰ ਰੁਪਇਆ ਰੇਟ ਆ, ਦੇਖ ਸਕਦੇ ਹੋ।
ਚੌਂਤੀ ਪੈਂਤੀ ਕਿਲੋ ਦਾ ਮਦਰ ਰਿਕਾਰਡ ਆ ਜੀ ਇਹਦਾ ਵੀ।
ਠੀਕ ਹੈ।
ਪ੍ਰਵੀਨ ਬੋਲ ਦੀ ਬੱਚੀ ਆ, ਥੱਲੇ ਢਾਂਚਾ ਤੇ ਝੋਲੀ ਦੇਖੋ ਤੁਸੀਂ ਬੱਚੀ ਥੱਲੇ, ਡਰਦੀ ਜ਼ਰੂਰ ਹੈਗੀ।
ਠੀਕ ਹੈ, ਡਰਦੀ ਕੋਈ ਗੱਲ ਨਹੀਂ ਬਸ।
ਆ ਦੇਖ ਲਓ ਜੀ।
ਠੀਕ ਹੈ ਜੀ, ਦੇਖ ਸਕਦੇ ਹੋ।
ਇਹਦੇ ਸੱਤੇ ਨਾਗ ਆਪਣੇ ਤੋਂ ਇਕੱਠੇ ਲੈ ਜੂਗਾ, ਉਦਾਂ ਇਹਨਾਂ ਦਾ ਇੱਕ ਲੱਖ ਇਕਿਆਸੀ ਹਜ਼ਾਰ ਰੁਪਈਆ ਬਣਦਾ, ਆਪਾਂ ਇੱਕ ਲੱਖ ਸੱਤਰ ਹਜ਼ਾਰ ਚੋਂ ਮਾਨਤਾਨ ਖੁੱਲਾ ਡੁੱਲਾ ਕਰ ਦੇਂਗੇ ਜੀ।
ਠੀਕ ਹੈ ਜੀ, ਸੱਤੇ ਦੇ ਸੱਤੇ ਨਗਾਂ ਦਾ ਜੀ।
ਸੱਤੇ ਦੇ ਸੱਤੇ ਨਾਗਾਂ ਦਾ ਜੀ।
ਬਾਈ ਦੇਖ ਸਕਦੇ ਹੋ, ਬਾਈ ਨੇ ਆਫਰ ਵੀ ਦਿੱਤਾ ਜੀ, ਜੇ ਕਿਸੇ ਨੇ ਚਾਹੀਦੀ ਹੋਵੇ ਸੱਤੇ ਦੇ ਸੱਤੇ ਨਗ ਤਾਂ ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਜੀ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਆਂ ਤੋਂ ਨਵੀਆਂ ਵੀਡੀਓ ਅਪਡੇਟ ਕਰਦੇ ਰਹੀਏ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਆਪਣਾ ਨੰਬਰ ਹੈਗਾ ਜੀ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਆਪਣਾ ਜੇ ਬਾਈ ਨੇ ਕਿਸੇ ਨੇ ਵੀਡੀਓ ਬਣਾਉਣੀ ਹੋ ਤਾਂ ਆਪਣਾ ਜ਼ਰੂਰ ਕਨੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.